ਹਾਂਜੀ, ਕਿਵੇਂ ਹੋ ਸਾਰੇ? 25 ਤਰੀਕ ਹੋ ਗਈ ਜੀ, ਗੁੱਡ ਮਾਰਨਿੰਗ ਹੋ ਗਈ ਸਾਰਿਆਂ ਨੇ। ਅੱਜ ਪਹਾੜਾਂ ਦੀ ਗੁੱਡ ਮਾਰਨਿੰਗ ਹੋ ਗਈ। ਦੇਖੋ ਪਹਾੜ ਹੀ ਪਹਾੜ। ਆਹ ਦੇਖੋ ਜੀ ਗੱਡੀ ਫਿਰ ਆਪਾਂ ਇੱਥੇ ਲਾ ਲਈ ਸੀ, ਅਸੀਂ ਟੈਂਟ ਲਾ ਲਿਆ ਸੀਗਾ ਆਪਾਂ, ਤੇ ਦੋ ਬੰਦੇ ਇਹ 'ਚ ਪੈ ਗਏ ਸੀਗੇ ਤੇ ਇੱਕ ਜਣਾ ਮੈਂ ਗੱਡੀ ਦੇ ਵਿੱਚ ਪੈ ਗਿਆ ਸੀਗਾ। ਖੁੱਲੀ ਆ ਗੱਡੀ, ਵਿੱਚ ਇੱਕ ਬੰਦਾ ਆਰਾਮ ਨਾਲ ਪੈ ਜਾਂਦਾ। ਪਿਛਲੀ ਸੀਟ ਤੇ ਪੈਣ ਤਾਂ ਔਖੇ ਹੋ ਕੇ ਤਾਂ ਜ਼ਿਆਦਾ ਹੀ ਪੈ ਜਾਂਦਾ, ਜਿਹੜੀ ਲੰਬੀ ਸੀਟ ਆ ਉਹ ਤੇ ਆਰਾਮ ਨਾਲ ਇੱਕ ਬੰਦਾ ਪੈ ਜਾਂਦਾ, ਤੇ ਦੋ ਬੰਦੇ ਇਹ 'ਚ ਪਏ ਨੇ। ਫਸਟ ਟਾਈਮ ਆਪਾਂ ਜਿਹੜਾ ਟੈਂਟ ਲਾਇਆ ਤੇ ਪੂਰੀ ਵਧੀਆ ਗੱਲਬਾਤ ਆ, ਦੋ ਬੰਦਿਆਂ ਨੇ ਪੈਣਾ ਆਰਾਮ ਨਾਲ, ਪੂਰਾ ਐਨ ਫੁੱਲ ਇੰਜੋਏ ਹੁੰਦਾ, ਫੁੱਲ ਐਨ ਜਿੱਦਾਂ ਘਰ ਪਏ ਹੁੰਦੇ ਆ, ਲੱਗਦਾ ਨਹੀਂ ਕਿ ਹੋਟਲ ਹੋਟਲ ਵਾਲੀ ਗੱਲ, ਐਨ ਪੂਰਾ ਵਧੀਆ ਰਿਲੈਕਸ। ਵਾਟਰਪ੍ਰੂਫ ਆ, ਉੱਪਰੋਂ ਉਤਾਰਤਾ ਕਵਰ, ਰਾਤ ਕਣੀਆਂ ਹੀ ਆਉਣ ਲੱਗੀਆਂ ਸੀਗੀਆਂ, ਇਹਨੂੰ ਵਾਟਰਪ੍ਰੂਫ ਕਰਿਆ ਸੀਗਾ ਉੱਪਰ ਲਗਾ ਕੇ ਤੇ ਹੁਣ ਉਤਾਰਿਆ ਆ। ਤੇ ਇਦਾਂ ਵੀ ਤੁਸੀਂ ਪੈ ਸਕਦੇ ਹੋ, ਤੇ ਜੇ ਤੁਹਾਨੂੰ ਮੀਂਹ ਮੂੰਹ ਦਾ ਲੱਗਦਾ ਤਾਂ ਤੇ ਪੂਰਾ ਸੇਫ ਆ, ਚਾਹੇ ਇੱਥੇ ਸਾਰੇ ਪਾਣੀ ਭਰ ਜਾਵੇ ਪਰ ਇਹਦੇ ਵਿੱਚ ਪਾਣੀ ਨਹੀਂ ਆਊਗਾ, ਚਾਹੇ ਇੱਥੇ ਹੜ੍ਹ ਆ ਜਾਣ ਪਰ ਇਹਦੇ ਵਿੱਚ ਪਾਣੀ ਨਹੀਂ ਆਊਗਾ, ਅੰਦਰ ਪਾਣੀ ਨਹੀਂ ਆਉਂਦਾ ਹੈਗਾ ਇਹਦੇ। ਦੇਖੋ ਪਹਾੜ, ਸਾਰੇ ਪਾਸੇ ਪਹਾੜ ਹੀ ਪਹਾੜ ਨੇ, ਪੂਰਾ ਵਧੀਆ ਮਾਹੌਲ ਆ, ਨਦੀ ਚੱਲ ਰਹੀ ਆ ਜੀ। ਚਾਹ ਬਣਾਉਣ ਲੱਗੇ ਆ ਜੀ। ਆਹ ਦੇਖੋ ਦੁੱਧ ਲੈ ਆਂਦਾ, ਦੁੱਧ ਪਾ ਲਿਆ ਵਿੱਚ, ਚੀਨੀ ਪਾ ਤੇ ਚਾਹ ਪੱਤੀ ਬਣਾ ਲਓ। ਜਿਹਨੇ ਜਿਹਨੇ ਚਾਹ ਪੀਣੀ ਆ, ਚਾਹ ਪਿਲਾਈਏ ਤੁਹਾਨੂੰ। ਦਿਖਾ ਕਰਾਂ ਆਪਣਾ ਚੁੱਲ੍ਹਾ ਚੱਲਦਾ,
ਚੁੱਲ੍ਹਾ ਚੱਲਦਾ ਸੀ ਵੀ ਚੱਲਦੇ ਦਿਖਾ।
ਫੁੱਲ ਕੈਂਪਿੰਗ ਹੋ ਰਹੀ ਆ ਫੁੱਲ।
ਟੈਂਟ ਦਿਖਾ ਦੇ ਟੈਂਟ।
ਲਓ ਜੀ, ਪੈਸੇ ਵੀ ਜਮੀ ਪਰਸ ਜਿਹੜਾ ਪਾਣੀ ਪੈ ਚੁੱਕਿਆ ਤੇ ਪੈਸੇ ਜਮੀ ਗਿੱਲੇ ਤੇ ਆਪਾਂ ਸੁੱਕਣੇ ਪਏ ਆ। ਕੁਛ ਕੁ ਪੈਸੇ ਬਚ ਗਏ, ਕੁਛ ਕੁ ਗਿੱਲੇ ਹੋ ਗਏ, ਮਤਲਬ ਜਿਹੜੇ ਅਲੱਗ ਰੱਖੇ ਹੋਏ ਸੀ ਉਹ ਬਚ ਗਏ। ਪਰਸ ਸਾਰਾ ਭਿੱਜ ਚੁੱਕਿਆ, ਪੂਰਾ ਐਨ ਗਿੱਲਾ ਹੋ ਚੁੱਕਿਆ ਪਰਸ ਵਿੱਚੋਂ ਵੀ। ਚਲੋ ਜੀ, ਚਾਹ ਬਣਨ ਵਾਲੀ ਆ ਆਪਣੀ, ਤੇ ਇਹ ਤੋਂ ਬਾਅਦ ਆਪਾਂ ਬਣਾਵਾਂਗੇ ਬਟਰ ਟੋਸਟ, ਉਹ ਵੀ ਤੁਹਾਨੂੰ ਦਿਖਾਵਾਂਗੇ ਬਣਦੇ।
ਆਪ ਜੀ ਬਣਾਈ ਆ ਜੀ ਚਾਹ, ਸਾਰਾ ਕੋ ਆ ਬਟਰ ਬੁਟਰ ਲੱਗਿਆ ਪਿਆ।
ਗਾਇਜ਼ ਵੀਰੇ ਆਪ ਬਣਾਇਆ ਸਾਰਾ ਕੁਝ, ਚਾਹ ਚੂ ਪੂਰੇ ਐਨ ਬ੍ਰੈਡ।
ਆ ਦੇਖ ਓਏ ਹੱਥ ਫੂਕਤਾ।
ਵੈਸੇ ਜੀ ਖਾ ਪੀ ਚੁੱਕੇ ਆ, ਲਾਸਟ ਦੀ ਬਣਾ।
ਹਾਂਜੀ ਚੱਲੇ ਜੀ ਰੋਹਤਾਂਗ ਨੂੰ। ਚੱਲ
ਮਨਾਲੀ ਲੰਘ ਗਏ ਜੀ ਆਪਾਂ। ਰੋਹਤਾਂਗ ਕਿੰਨਾ ਰਹਿ ਗਿਆ ਇੱਥੋਂ?
ਰੋਹਤਾਂਗ ਪਿਆ ਜੀ ਇਸ ਟਾਈਮ 30 ਕਿਲੋਮੀਟਰ ਹੈਗਾ ਰੋਹਤਾਂਗ।
14 ਕਿਲੋਮੀਟਰ ਇੱਥੋਂ ਟਨਲ ਆ ਗਏ ਤੇ ਸਾਰਾ ਕੁਝ ਹੀ ਬਦਲ ਗਿਆ। ਇਹ ਹੋਰ ਚੀਜ਼ ਆ, ਮਨਾਲੀ ਤੱਕ ਹੋਰ ਚੀਜ਼ ਸੀਗੀ।
ਇਹ ਸਾਰਾ ਹੀ ਚੇਂਜ ਹੁੰਦਾ ਜਾਂਦਾ।
ਮਾਹੌਲ ਦਿਖਾ ਦੇ ਕਰਾ ਇੱਕ ਵਾਰੀ, ਦੇਖ ਜਿਵੇਂ ਐਂ ਲੱਗਦਾ ਮੈਂ ਕਿ ਹੋਰ ਕੰਟਰੀ 'ਚ ਆ ਗਏ ਹੁੰਦੇ ਆ।
ਬਾਕੀ ਤੁਹਾਨੂੰ ਮੂਹਰਲਾ ਵਿਊ ਦਿਖਾਉਣੇ ਆਗੇ। ਹਾਂਜੀ ਆ ਸਾਰਾ ਹੀ ਮਾਹੌਲ ਚੇਂਜ ਹੋ ਗਿਆ, ਦੇਖ ਲਓ ਜੀ। ਉਹ ਸਾਹਮਣੇ ਸਨੋ ਆ, ਸਨੋ ਦੇ ਪਹਾੜ ਨੇਗੇ ਜੀ। ਆ ਦੇਖੋ ਜਾਮ ਲੱਗਿਆ ਹੋਇਆ, ਉਹ ਸਾਰੀ ਸਨੋ ਪਈ ਹੋਈ ਹੈਗੀ।
ਪਰ ਇੱਕ ਚੀਜ਼ ਆ, ਸਾਨੂੰ ਜਿੱਦਾਂ ਕਹਿੰਦਾ ਮਨਾਲੀ ਤੱਕ ਕੋਈ ਜਾਮ ਨਹੀਂ ਪਿਆ ਹਨਾ, ਆਪਾਂ ਨੂੰ ਕੋਈ ਕਿਤੇ ਵੀ ਜਾਮ ਨਹੀਂ ਪਿਆ ਗਾ। ਮਨਾਲੀ ਤੱਕ ਜਾਮ ਪੈਂਦਾ, ਕੋਈ ਜਾਮ ਨਹੀਂ ਪਿਆ ਯਾਰ।
ਬਾਕੀ ਉਰੇ ਆ ਕੇ ਐ ਵਿੱਕੀ, ਉਰੇ ਆ ਕੇ ਲੱਗਿਆ ਜਾਮ, ਦੇਖ ਲਓ। ਮਨਾਲੀ ਦਾ ਕੋਈ ਜਾਮ ਨਹੀਂ ਹੈ।
ਉਰੇ ਆ ਗੱਲ ਲੱਗਾ ਯਾਰ, ਕੁਦਰਤ ਕਿੰਨੀ ਪਿਆਰੀ ਆ ਨਾ, ਤੂੰ ਦੇ ਦਰਖਤ ਕਿੰਨੇ ਸੋਹਣੇ ਨੇ, ਜਿਹੜੀ ਨੇਚਰ
ਦੇਖੋ ਸਾਰਾ ਕੁਝ ਚੇਂਜ ਹੋ ਗਿਆ। ਦੇਖ ਲਓ ਪਹਿਲਾਂ ਹੀ ਲੇਟ ਆ ਗਏ, ਅਟਲ ਟਨਲ ਚ ਪਹੁੰਚ ਗਏ ਜੀ ਆਪਾਂ। ਦੇਖੋ ਬਾਕੀ ਕੀ ਬਣਦਾ ਅਟਲ ਟਨਲ
ਬਹੁਤ ਸੋਹਣੀ ਬਣੀ ਹੋਈ ਆ।
ਬਾਹਲੀ ਜੀ ਬਾਹਲੀ।
ਮੂਹਰੋਂ ਗੇਟ ਗੂਟ ਵੀ, ਉਹਦਾ ਵਿਊ ਬੜਾ ਵਧੀਆ ਯਾਰ।
ਆ ਦੇਖੋ ਜੀ ਏਰੀਆ ਕਿੰਨਾ ਸੋਹਣਾ ਹੈਗਾ।
ਉਹ ਦੇ ਉੱਪਰ ਬਰਫ ਹੈ ਜੀ, ਇੱਧਰ ਦੇਖੋ, ਇੱਧਰਲਾ ਏਰੀਆ, ਇੱਧਰ ਨਦੀ ਬਹੁਤ ਚੌੜੀ ਹੋ ਗਈ ਆ ਕੇ।
ਉਧਰ ਬਰਫ, ਇੱਧਰਲਾ ਦੇਖੋ ਜੀ। ਹਾਂ, ਆਹ ਦੇਖ ਲਓ ਤੁਸੀਂ ਕਰਾਊਡ, ਲੋਕ ਫਿਰਦੇ ਨੇਗੇ ਜਿਵੇਂ ਸਪਾਰ ਦੇ ਮੇਲੇ ਤੇ ਆਏ ਹੁੰਦੇ ਨੇਗੇ।
ਫੋਟੋਆਂ ਕਰਾਉਂਦੇ ਫਿਰਦੇ ਆ ਲੋਕ ਫੋਟੋਆਂ।
ਦੇਖ ਲਓ।
ਹਾਂਜੀ, ਅਟਲ ਟਨਲ ਤੋਂ ਕਾਫੀ ਅੱਗੇ ਆ ਗਏ ਆਪਾਂ। ਤੇ ਆਹ ਦੇਖੋ ਵਿਊ ਦੇਖੋ, ਨੇਚਰ ਕਿੰਨੀ ਸੋਹਣੀ ਆ, ਬਹੁਤ ਸਿਰਾ, ਬਹੁਤ ਸਿਰਾ, ਬਹੁਤ ਸੋਹਣੇ ਵਿਊ ਨੇ ਇੱਥੇ। ਇੱਥੇ ਰੁਕਿਆ ਥੋੜੀ ਦੇਰ, ਇੱਥੇ ਆ ਕੇ ਥੋੜਾ ਏਰੀਆ ਪਲੇਨ ਜਿਹਾ ਆ ਗਿਆ ਸੀ, ਬੜਾ ਵਧੀਆ ਆ। ਤੇ ਇੱਕ ਤੁਹਾਨੂੰ ਦੱਸਦਾ, ਇੱਥੇ ਪਰਚੀ ਕੱਟਦੇ ਆ 300 ਰੁਪਏ ਦੀ, ਤਾਂ ਅੱਗੇ ਜਾਣ ਦਿੰਦੇ ਆ। ਪਤਾ ਨਹੀਂ ਕਾਹਦੀ ਕੱਟੀ ਆ ਨਾ, ਸਪੀਤੀ ਵੈਲੀ ਪਤਾ ਨਹੀਂ ਕਾਹਦੀ। ਤੇ ਆਹ ਦੇਖੋ ਵੈਸੇ ਮਾਹੌਲ ਬਣਿਆ ਪਿਆ ਪੂਰਾ। ਆਹ ਦੇਖੋ ਜੀ ਝਰਨੇ ਰਾਹ 'ਚ ਰੁਕਿਆ, ਨਜ਼ਾਰੇ ਬੰਨੇ ਪਏ ਨੇ ਪੂਰਾ। ਐਂ ਸੜਕ ਤੇ ਵੀ ਬਰੀਕ ਬਰੀਕ ਜਿਵੇਂ ਮੀਂਹ ਪੈਂਦਾ ਨਾ, ਐਂ ਪੈਂਦੀ ਆ ਫੁਆਰ ਉੱਤੇ, ਸਵਾਦ ਆਇਆ ਪਿਆ। ਦੇਖੋ ਚੈੱਕ ਕਰੋ ਕਰਾ ਪਾਣੀ ਨਾਲੇ ਦੇਖੋ ਕਿੰਨਾ ਦੂਰ ਤੱਕ ਆ ਰਿਹਾ ਨਾ, ਨਜ਼ਾਰੇ ਬੰਨੇ ਪਏ ਨੇ। ਦੇਖੋ ਬਰੀਕ ਬਰੀਕ ਭੂਰ ਉੱਪਰ ਪੈ ਰਹੀ ਆ ਪਾਣੀ ਦੀ। ਦੇਖੋ ਕਰੋ ਚੈੱਕ, ਦੇਖੋ ਕਿੰਨਾ ਰਸ਼ ਆ। ਗੱਡੀ ਆਪਣੀ ਉੱਧਰ ਲਾਤੀ ਆਪਾਂ।
ਜ਼ਰੂਰ ਆਉਣਾ ਚਾਹੀਦਾ। ਆ ਦੇਖੋ ਜੀ, ਨਜ਼ਾਰੇ ਬੰਨੇ ਪਏ ਨੇ ਪੂਰਾ, ਪੂਰੀ ਠੰਡੀ ਠੰਡੀ ਚਿਲਡ ਹਵਾ ਚੱਲ ਰਹੀ ਆ ਪੂਰੀ। ਉਹ ਦੇਖੋ ਸਨੋ, ਪੂਰਾ ਵਧੀਆ ਇੰਜੋਇਮੈਂਟ ਆ। ਪੂਰੇ ਸਿਖਰ ਤੇ ਆ ਗਏ ਇਸ ਟਾਈਮ ਅਸੀਂ।
ਬਸ ਥੋੜਾ ਹੀ ਟਾਈਮ ਲੱਗਣਾ, 10 ਕਿਲੋਮੀਟਰ ਰਹਿ ਗਿਆ ਨਾ।
ਥੋੜਾ ਹੀ ਟਾਈਮ ਲੱਗਣਾ, ਉਦੋਂ ਬਾਅਦ ਚਲੇ ਜਾਣਾਗਾ ਅਸੀਂ ਜਮੇ ਸਨੋ ਦੇ ਬਿਲਕੁਲ। ਆਹ ਦੇਖ ਲਓ ਪਾਣੀ, ਝਰਨੇ ਬਹੁਤ ਵਧੀਆ ਆਏ ਨੇ ਰਾਹ ਦੇ ਵਿੱਚ, ਐ ਡਿੱਗਦੇ ਨੇ। ਆ ਥੋੜੀ ਥੋੜੀ ਵੈਸੇ ਸਨੋ ਪਈ ਹੋਈ ਆ, ਦੇਖੋ ਆ ਦੇ ਆ ਥੋੜੀ ਥੋੜੀ ਸਨੋ ਪਈ ਹੋਈ ਆ। ਆਹ ਦੇਖ ਲਓ ਦੋਸਤੋ ਸਨੋ ਆ ਕਿੰਨੀ ਪਈ ਆ ਸਨੋ। ਆ ਦੇਖ ਲਓ, ਜਾਮ ਜੂਮ ਵੀ ਬਹੁਤ ਲੱਗਦਾ ਉੱਪਰ, ਪੂਰੀ ਜ਼ਿਆਦਾ ਸਨੋ ਪਈ ਹੋਈ ਆ ਗਈ ਹੁਣ।
ਉੱਡ ਗਿਆ।
ਆਹ ਦੇਖੋ ਜੀ, ਰਸਤੇ 'ਚ ਵੀ ਬਹੁਤ ਬਰਫ਼ ਪਈ ਹੋਈ ਆ, ਲੋਕ ਵਾਪਸ ਆ ਰਹੇ ਨੇ ਰੋਹਤਾਂਗ ਤੋਂ।
ਪਿੱਛੇ ਕਿੰਨੇ ਖੜੇ ਸੀ ਨਾ ਲੋਕ ਬਰਫ਼ ਤੇ।
ਹਾਂ, ਸਟਾਰਟਿੰਗ ਹੋ ਰਹੀ ਹੈਗੀ, ਬਹੁਤ ਜ਼ਿਆਦਾ ਸਨੋ ਪਈ ਹੋਈ ਹੈਗੀ ਤੇ ਨੈਟਵਰਕ ਨਹੀਂ ਆ ਰਿਹਾ ਉਰੇ ਬਿਲਕੁਲ ਵੀ,
ਉਹ ਕਰ ਲੋ ਲੁਧਿਆਣੇ ਵਾਲਿਓ ਸਾਈਡ ਤੇ।
ਬਹੁਤ ਜ਼ਿਆਦਾ ਸਨੋ ਆ। ਦੇਖੋ ਆ ਰਿਹਾ ਇੱਥੋਂ ਸਨੋ ਸਟਾਰਟ ਹੋ ਗਈ, ਸਾਹਮਣੇ ਵੀ ਬਿਲਕੁਲ ਸਨੋ ਹੀ ਆ ਗਈ, ਬਹੁਤ ਜ਼ਿਆਦਾ ਨਾਲ ਨਾਲ ਦੀ ਸਨੋ ਆ ਗਈ। ਆ ਦੇਖ ਲਓ, ਆ ਗੱਡੀਆਂ ਖੜੀਆਂ ਨੇ, ਸਾਰੀ ਸਨੋ ਆ ਗਈ ਆ ਸਾਰੀ ਪੂਰੀ ਫੁੱਲ ਐ ਠੰਡ ਚੜਦੀ ਆ ਠੰਡ।
ਫੁੱਲ ਸਟਾਰਟ ਹੋ ਗਈ ਸਨੋ। ਆ ਇੱਧਰ ਨੂੰ ਵੀ ਦਿਖਾ ਕਰਾ ਕੇ, ਇੱਧਰ ਵੀ ਦੂਰ
ਇੱਧਰ ਆਹ ਦੇਖ ਲਓ ਜੀ,
ਉਹ ਨਾ ਛੱਡਦੀ ਪਰ ਇੱਧਰ ਵੀ ਕਰ ਲਾ।
ਜੇ ਲੋਟ ਵਾਲਾ ਹੀ ਕੰਮ ਆ।
ਦੇਖੋ ਰਸਤੇ ਦਾ ਪੂਰਾ ਰੌਣਕ ਲੱਗੀ ਪਿਆ, ਲੋਕ ਐਨ ਰਸਤੇ ਜਿੱਥੇ ਜੀ ਕਰਦਾ ਗੱਡੀ ਲਾ ਕੇ ਖੜ ਜਾਂਦੇ ਨੇ। ਦੇਖੋ ਪੂਰਾ ਰਸ਼ ਪਿਆ ਹੋਇਆ, ਥੱਲੇ ਗੰਦ ਵੀ ਬਹੁਤ ਪਾਇਆ ਲੋਕਾਂ ਨੇ, ਉਹਦਾ ਰਸ਼ ਪੂਰਾ ਪਿਆ ਹੋਇਆ। ਦੇਖੋ ਐਂ ਦੇਖੋ ਕਿੱਥੇ ਕਿੱਥੇ ਚੜੇ ਫਿਰਦੇ ਨੇ ਲੋਕ, ਤਾਂ ਮਾਊਂਟ ਐਵਰੈਸਟ ਤੇ ਚੜ੍ਹਨ ਨੂੰ ਫਿਰਦੇ ਨੇ। ਫੁੱਲ ਰੌਣਕਾਂ ਬਣੀਆਂ ਹੋਈਆਂ ਨੇ, ਫੁੱਲ ਨਜ਼ਾਰੇ ਆਏ ਪਏ ਨੇ ਪੂਰੇ ਨਜ਼ਾਰੇ।
ਆਰੇ ਕੜੂਕਾ ਜਿਹਾ ਲਈ ਫਿਰਦਾ। ਆਹ ਦੇਖ ਲਓ ਜੀ, ਬਰਫ਼ ਵਾਲੀਆਂ ਆ ਗਈਆਂ ਕੰਧਾਂ, ਹੋ ਗਈਆਂ ਸਟਾਰਟ ਬਰਫ਼ ਦੀਆਂ ਕੰਧਾਂ ਮੇਰੇ ਵੀਰਿਓ।
ਕਿੱਥੇ ਆ ਗਏ ਮੇਰੇ ਵੀਰੇ?
ਕੰਧਾ ਹੋ ਗਿਆ ਤੇ ਅੱਗੇ ਜਿੱਥੇ ਮਾਈਨਸ ਚ ਚੱਲ ਰਿਹਾ ਟੈਂਪਰੇਚਰ ਹੁਣ।
ਉਹ ਕਹਿੰਦੇ ਉੱਥੇ ਹੀ ਆ ਗਏ
ਆਹ ਦੇਖ ਲਓ ਭਾਈ, ਆਹ ਮਾਹੌਲ ਆ। ਲੋਕ ਠੰਡ ਠੁੰਡ ਵੀ ਨਹੀਂ ਮੰਨਦੇ ਹੈਗੇ, ਬਹੁਤ ਘੱਟ ਮੰਨਦੇ ਨੇ ਠੰਡ ਲੋਕ।
ਉਹ ਇੱਧਰਲੇ ਗਧੇ ਘੋੜੇ ਵੀ ਖੜੇ ਨੇ,
ਆਹ ਦੇਖ ਲਓ, ਪਰ ਉਹਨੇ ਗੰਦ ਬਹੁਤ ਪਾਇਆ ਲੋਕਾਂ ਦਾ, ਆਹ ਗਧਿਆਂ ਗੁਧਿਆਂ ਦਾ ਮੁਸਕ ਮਾਰਨ ਆਇਆ ਪਿਆ।
ਲੋਕਾਂ ਨੇ ਮੁਸਕ ਮਾਰ ਲਾਇਆ ਪਿਆ, ਡੈਪਰੇ ਡੈਪਰ ਕਰੇ ਪਏ ਨੇ।
ਆਹ ਦੇਖ ਲਓ, ਬਾਕੀ ਵਿੱਕੀ ਦੱਸੂਗਾ।
ਮੁਸਕ ਹੀ ਮੁਸਕ ਆਉਂਦਾ, ਸਮੈਲ ਹੀ ਬਹੁਤ ਗੰਦੀ ਆਉਂਦੀ ਆ। ਤਾਂ ਇਹਨਾਂ ਰਸਤੇ ਲੋਕ ਜਿੱਥੇ ਦੇਖ ਉੱਥੇ ਚੀਜ਼ ਸਿੱਟ ਦਿੰਦੇ ਨੇ ਯਾਰ, ਇਹਨਾਂ ਨੂੰ ਹੈ ਹੀ ਨਹੀਂ ਆ ਵੀ ਮਾੜੀ ਮੋਟੀ ਆਪਾਂ ਸਫਾਈ ਰੱਖਾਂਗੇ, ਆਪਾਂ ਹੀ ਆਉਣਾ, ਹੈ ਹੀ ਨਹੀਂ ਲੋਕਾਂ ਨੂੰ।
ਬਾਕੀ ਆਹ ਦੇਖ ਲਓ, ਸਨੋ ਪਈ ਹੋਈ ਹੈਗੀ, ਬਾਕੀ ਪੂਰੀ ਇਹਦੇ ਜ਼ਿਆਦਾ ਸਨੋ ਆ।
ਹਾਂਜੀ, ਐਂਪ ਉੱਡ ਗਿਆ ਗੱਡੀ ਦਾ, ਖੜ ਗਿਆ ਜਿਹੜੇ ਇੱਕ ਸਿਰਫ ਵਿੰਡੋ ਵਾਲੇ ਮੂਹਰੇ ਚੱਲਦੇ ਆ। ਹੁਣ ਡਾਇਰੈਕਟ ਉਹਨੂੰ ਵਾਇਰ ਪਾਉਣ ਲੱਗਿਆ, ਆ ਦੇਖ ਲਓ। ਤੇ ਆਪਾਂ ਟੌਪ ਤੇ ਪਹੁੰਚ ਚੁੱਕੇ ਆ ਜੀ, ਆਪਣੇ ਜਿਹੜਾ ਹੈਗਾ ਰੋਹਤਾਂਗ ਤੋਂ ਅੱਗੇ ਪਹੁੰਚ ਚੁੱਕੇ ਆ। ਹਾਂਜੀ, ਕਰਤਾ ਜੀ ਮਿਊਜ਼ਿਕ ਸਿਸਟਮ ਚਾਲੂ ਤੇ ਇੱਕ ਸਪੀਕਰ ਚੱਲਿਆ ਕਿਉਂਕਿ ਸਾਡੇ ਕੋਲੇ ਨਾ ਵਾਇਰ ਨਹੀਂ ਹੈਗੀ ਸੀ। ਅਸੀਂ ਮਨਾਲੀ ਜਾ ਕੇ ਵਾਇਰਾਂ ਲਾਵਾਂ, ਦੋਨੋਂ ਚੱਲਣਗੇ, ਖੁੱਤ ਉਵੇਂ ਹੀ ਪਾਉਣੇ ਆ, ਬਿਨਾਂ ਬੂਫਰ ਤੋਂ ਵੀ ਚੱਲਦੇ ਆ।
ਅਸੀਂ ਚੱਲ ਹੇਠ ਉੱਤੇ ਕਰਤਾ ਸੀ,
ਕਰਤਾ ਇਹ ਡੁੱਤਾ ਵਾਹ, ਪੂਰਾ ਨਜ਼ਾਰੇ ਰਹੇ, ਲੋਕ ਭੱਜ ਗਏ।
ਲਾਤਾ ਕੰਮ, ਚਲਾਤਾ ਕੰਮ।
ਟਾਈਮ 4:30 ਵੱਜ ਚੁੱਕੇ ਨੇ ਤੇ ਆਪਾਂ ਚੱਲ ਜਾਣ ਲੱਗੇ ਆ ਕਿੱਥੇ ਨੂੰ? ਰੋਹਤਾਂਗ ਨੂੰ। ਕਿਉਂ ਰੋਹਤਾਂਗ ਤੋਂ ਅੱਗੇ ਆ ਗਏ ਸੀ, ਰੋਹਤਾਂਗ ਤੋਂ ਥੱਲੇ ਅਸੀਂ ਉਹ ਤੋਂ ਉੱਤੇ ਫਿਰਦੇ ਆ। ਰੋਹਤਾਂਗ ਚੱਲੇ ਆ ਆਪਾਂ ਵਾਪਸ, ਅਸੀਂ ਅੱਗੇ ਆ ਗਏ ਸੀ। ਰੋਹਤਾਂਗ ਪਾਸ ਪਹੁੰਚ ਚੁੱਕੇ ਆ ਜੀ। ਪਹਿਲਾਂ ਆਪਾਂ ਅੱਗੇ ਚਲੇ, ਦੇਖੋ ਬਰਫ ਪੈਂਦੀ, ਦੇਖੋ ਉੱਪਰ ਜਾਣਾ ਅਜੇ ਸਨੋ ਚ। ਥੱਲੇ ਗੱਡੀ ਆਪਣੀ ਰਾਣੀ ਪਾਰਕਿੰਗ ਕਰਤੀ, ਕਾਲੀ ਕਰੀ ਪਈ ਆ।
ਬਹੁਤ ਹੁੰਦੀ ਸੀ ਵਿੱਕੀ, ਮਜ਼ਾਕ ਨਹੀਂ ਕਰਦਾ, ਉਹ ਸਾਰੀ ਹੁੰਦੀ ਸੀ ਬਸ।
5 ਵੱਜ ਗਏ, ਕਿਤੇ ਕਿਤੇ ਆ ਬਰਫ। ਰੋਹਤਾਂਗ ਬਰਫ ਬੁਰਫ ਨਹੀਂ ਹੈਗੀ ਆਪਦਾ, ਉਹ ਦੇਖ ਕੇ ਆਇਓ, ਕੁਛ ਨਹੀਂ ਹੈਗਾ ਇੱਥੇ, ਪਰ ਉੱਦਾਂ ਹੈਗੀ ਆ, ਪਰ ਕਾਲੀ ਕਰੀ ਪਈ ਆ। ਆ ਦੇਖ ਲਓ ਬਰਫ ਦਾ ਹਾਲ। 5:15 ਹੋ ਗਏ ਜੀ ਤੇ ਆਪਾਂ ਮੇਰੇ ਇੱਥੇ ਰੋਹਤਾਂਗ ਤੋਂ ਵਾਪਸੀ ਕਰ ਰਹੇ। ਜਿਹਨੇ ਵੀ ਆਉਣਾ ਆ, ਬਰਫ ਕੋਈ ਬਾਹਲੀ ਨਹੀਂ ਦੇਖਣ ਨੂੰ, ਅੱਗੇ ਬਹੁਤ ਕੁਛ ਹੁੰਦਾ, ਉਹਨਾਂ ਨਹੀਂ ਹੈਗਾ, ਹੈਗੀ ਆ ਬਟ ਹੈ ਵਾਧੂ ਵੀ ਆ, ਬਾਹਲੀ ਵੀ ਨਹੀਂ, ਪਰ ਕਾਲੀ ਕਰੀ ਪਈ ਆ ਲੋਕਾਂ ਨੇ, ਗੰਦ ਪਾਇਆ ਪਿਆ।
ਜਮੀ ਜਮੀ ਖਰਾਬ ਕਰੀ ਪਈ, ਜਮੀ ਖਰਾਬ, ਬਹੁਤ ਗੰਦ ਆ ਯਾਰ, ਇਹਨਾਂ ਤੋਂ ਗੰਦ ਬਹੁਤ ਜ਼ਿਆਦਾ।
ਓ ਯਾਰ ਗੋਹਾ ਕੀ ਤੁਹਾਨੂੰ ਹੁਣ ਦੱਸੀਏ ਅਸੀਂ, ਹੈ ਨਹੀਂ।
ਗਧਿਆਂ ਦੀ ਸਮੈਲ ਆ ਰਹੀ ਆ ਲਿੱਦ ਦੀ।
ਅੱਜ ਤੋਂ 15 ਦਿਨ ਪਹਿਲਾਂ ਆਇਆ ਸੀ ਮੁੰਡਾ ਆ ਪਿੱਛੇ ਬੈਠਾ ਜਿਹੜਾ, ਪੂਰਾ ਸਰਾ ਹੋਇਆ ਪਿਆ, ਇਹਦੇ ਫੋਟੋਆਂ ਦੇਖਦੇ ਇਦਾਂ, ਸਾਨੂੰ ਤਾਂ ਯਕੀਨ ਨਹੀਂ ਹੋਇਆ ਵੀ ਰੋਹਤਾਂਗ ਪਾਸ ਆ ਗਏ।
ਯਕੀਨ ਨਹੀਂ ਆਇਆ ਵੀ ਪਹਿਲਾਂ ਵੀ ਇਹ ਰੋਹਤਾਂਗ ਪਾਸ ਆਏ ਪਹਿਲਾਂ ਵਾਲਾ।
ਅੱਗੇ ਵੀ ਆਏ ਆ, ਮਤਲਬ ਆਹ ਚੀਜ਼ ਤਾਂ ਹੈਰਾਨ ਹੋ ਗਏ ਅਸੀਂ ਤਾਂ ਵੀ ਆਹ ਸਾਲਾ ਸੀਨ ਕੀ ਹੋ ਗਿਆ। ਠੀਕ ਆ ਵੈਸੇ ਜਿਹਨੇ ਆਉਣਾ ਆ ਉਦਾਂ ਠੀਕ ਆ, ਠੰਡ ਹੈਗੀ ਆ ਥੋੜੀ ਬਹੁਤੀ, ਬਟ ਇਹ ਜਾਨੀ ਕਿ ਅਸੀਂ ਕੁਛ ਨਹੀਂ ਪਾਇਆ, ਇੱਕ ਜੈਕਟ ਪਾਈ ਆ, ਹੁਣ ਠੰਡ ਲੱਗਣ ਲੱਗੀ ਆ, ਪਰ ਬਾਹਲੀ ਜ਼ਿਆਦਾ ਠੰਡ ਨਹੀਂ ਹੈ।
ਸ਼ਾਮ ਨੂੰ ਠੰਡ ਹੋ ਜਾਂਦੀ ਆ, ਹੁਣ ਥੱਲੇ ਬੱਦਲ ਹੋ ਗਏ ਹੁਣ।
ਹਾਂ, ਹੁਣ ਪੂਰਾ ਤੁਹਾਨੂੰ ਸੀਨ ਦਿਖਾਉਣਾ ਮੈਂ ਕਿਵੇਂ ਨਿਕਲਦੀ ਆ ਭਾਫ ਚੱਲਦੀ। ਹੋਣ ਲੱਗੀ ਨਾ ਫੌਗ, ਦੇਖੋ ਸੀਨ, ਸੀਨ ਦੇਖੋ ਤੁਸੀਂ ਫੌਗ ਵਾਲਾ। ਠੀਕ ਹੈ ਜੀ, ਓਕੇ ਜੀ, ਹੁਣ ਚੱਲਦੇ ਆਪਾਂ ਮਨਾਲੀ ਰਵਾਂਗੇ ਅੱਜ ਰਾਤ। ਆਹ ਦੇਖੋ ਜੀ, ਜਵਾਨ ਨੇ ਨਵਾਂ ਐਡਵੈਂਚਰ ਕਰਤਾ, ਦੇਖੋ ਕਾਹਦੇ 'ਚ ਵੜ ਗਿਆ ਪੁੱਤ?
ਆ ਵਿੱਚ ਦੀ ਆਇਆ ਦੱਸਣ, ਕਹਿੰਦਾ ਡੈਡੀ।
ਓ ਆਹ ਦੇਖੋ ਜੀ, ਮਨਾਲੀ ਰੋਹਤਾਂਗ ਬਰਫ਼ ਤੋਂ ਬਿਨਾ ਗਾਰਾ ਵੀ ਬਹੁਤ ਆ, ਬਰਫ਼ ਦੇ ਉੱਤੇ ਵੀ ਗਾਰਾ।
ਆ ਕਰਤਾ ਐਡਵੈਂਚਰ। ਵਧੀਆ ਯਾਰ, ਇੰਜੋਏ ਕਰਨਾ ਚਾਹੀਦਾ। ਇੱਥੇ ਆਏ ਆਪਾਂ। ਇੱਕ ਗੇੜਾ ਹੋਰ ਦੇ, ਹੁਣ ਤਾਂ ਲਿਬੜ ਗਏ।
ਇਧਰ ਨੂੰ ਕਰ ਪੈਰ ਤੇਰੇ।
ਇੱਕ ਗੇੜਾ ਚੋਪਰਾ ਹੋਰ।
ਆ ਡੈਡੀ ਕਿੰਨੀ ਪੈਰ ਕਰ, ਉਧਰ ਵੀ ਦਿਖਾ ਦੇ।
ਓਏ, ਇੱਕ ਗੇੜਾ ਹੋਰ। ਹੁਣ ਲਿਬੜ ਤਾਂ ਗਿਆ ਹੀ ਆ, ਹੁਣ ਤਾਂ ਇੱਕੋ ਹੀ ਗੱਲ ਹੈ, ਇੱਕ ਗੇੜਾ ਹੋਰ ਦੇ ਆ। ਬਾਕੀ ਆ ਵੀ ਇੱਥੇ ਫਿਰਦੇ ਆ ਵਾਧੂ।
ਹਜੇ ਰੱਜੇ ਨਹੀਂ ਨਿਆਣੇ।
ਹਾਂਜੀ, ਮਨਾਲੀ ਪਹੁੰਚ ਗਏ ਜੀ। ਜਾਮ ਬਹੁਤ ਜ਼ਿਆਦਾ ਹੈ, ਬੁਰਾ ਹਾਲ। ਗੱਡੀਆਂ ਤੁਰ ਨਹੀਂ ਰਹੀਆਂ, ਕਿਤੇ ਦੀ ਕਿਤੇ ਭੇਜ ਦਿੰਦੇ ਆ, ਗੱਡੀ ਅੱਗੇ ਤੋਂ ਮੁੜ ਕੇ ਆਉਂਦੀ ਆ। ਦੇਖ ਲਓ, ਬਾਜ਼ਾਰ 'ਚ ਤੁਰੇ ਫਿਰਦੇ ਆ, ਬੁਰਾ ਹਾਲ ਹੋਇਆ ਪਿਆ। ਦੇਖੋ ਨਜ਼ਾਰੇ ਮਨਾਲੀ ਦੇ, ਦੇਖੋ ਰਸ਼।
ਹਾਰਨ ਮਾਰੋ। ਆ ਮੈਡਮ ਜੀ, ਮਾੜਾ ਸਾਈਡ ਤੇ ਹੋ ਜਾਓ।
ਪਰੇ ਹੀ ਨਹੀਂ ਹੁੰਦਾ ਕੋਈ ਨਾ ਲੋਕ ਸਾਲੇ, ਪਰ ਯਾਰ ਇੱਧਰ ਹੀ ਗੱਡੀਆਂ ਚਾਹੀਦੀਆਂ ਹੀ ਨਹੀਂ।
ਬਿਲਕੁਲ ਨਹੀਂ।
ਦੇਖੋ ਰੌਣਕ ਮੇਲਾ ਮਨਾਲੀ ਦਾ, ਬਾਕੀ ਤੁਹਾਨੂੰ ਘੁਮਾਉਣੇ ਆ ਮਾਲ ਰੋਡ, ਆ ਜਾਓ।